ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਲਲੋਤੇ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਇੱਕ ਕਮੇਟੀ ਬਣਾਈ ਗਈ ਹੈ, ਜਿਸ ਵਿੱਚ ਰਾਹੁਲ ਕੁਮਾਰ ਜੀ ਪ੍ਰਧਾਨ ਹੋਣਗੇ ਤੇ ਸਾਡੇ ਸੈਕਟਰੀ ਰਜੇਸ਼ ਕੁਮਾਰ ਜੀ ਹੋਣਗੇ। ਤੇ ਬਾਕੀ ਵੀ ਇੱਦਾਂ ਹੀ ਹੌਲੀ ਹੌਲੀ ਜਿੰਨੇ ਵੀ ਪਿੰਡ ਦੇ ਮਸਲੇ ਆ, ਹੁਣ ਇਹ ਨੌਜਵਾਨ ਹੌਲੀ ਹੌਲੀ ਲੈ ਕੇ ਅੱਗੇ ਆਉਣਗੇ ਤੇ ਆਪਣੇ ਪਿੰਡ ਦਾ ਹੌਲੀ ਹੌਲੀ ਸੁਧਾਰ ਕਰਨਗੇ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਸਾਡੇ ਏਰੀਏ ਦੇ ਕਹਿ ਲਈਏ ਹਾਜੀਪੁਰ ਤਲਵਾੜੇ ਦੀ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਮਨੋਜ ਕੁਮਾਰ ਜੀ, ਇਹਨਾਂ ਦੀ ਅਗਵਾਈ ਦੇ ਵਿੱਚ, ਰਜੇਸ਼ ਜੀ ਤੇ ਨੀਰਜ ਹੋਣਾਂ ਦੀ ਅਗਵਾਈ ਦੇ ਵਿੱਚ ਅੱਜ ਲਲੋਤਿਆ ਪਿੰਡ ਦੇ ਵਿੱਚ Meeting ਕੀਤੀ ਗਈ ਹੈ ਤੇ ਇਸ Meeting ਦੇ ਵਿੱਚ 15 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਸਾਡੀ ਇਸ ਪਿੰਡ ਦੀ ਕਮੇਟੀ ਹੋਊਗੀ। ਇਹਦੇ ਵਿੱਚ ਰਜੇਸ਼ ਜੀ ਸਾਡੇ ਸਕੱਤਰ ਹੋਣਗੇ ਤੇ ਰਾਹੁਲ ਜੀ ਸਾਡੇ ਇਸ ਕਮੇਟੀ ਦੇ ਪ੍ਰਧਾਨ ਹੋਣਗੇ। ਤੇ ਜਿਹੜੀ ਲਗਾਤਾਰ ਲੜਾਈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਲੜੀ ਜਾ ਰਹੀ ਹੈ ਨਸ਼ੇ ਤੇ ਬੇਰੁਜ਼ਗਾਰੀ ਦੇ ਵਿਰੁੱਧ, ਉਹਦੇ ਵਿੱਚ ਇਹਨਾਂ ਨੌਜਵਾਨਾਂ ਨੇ, ਪਿੰਡ ਦੇ ਬਜ਼ੁਰਗਾਂ ਨੇ ਨਾਲ ਹੋ ਕੇ ਕਿਹਾ ਵੀ ਸਾਡੇ ਪਿੰਡ ਦੇ ਵੱਲੋਂ ਵੀ ਇਸ ਲੜਾਈ ਦੇ ਵਿੱਚ ਭਰਪੂਰ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਜਾਊਗੀ, ਤਾਂ ਕਿ ਇਲਾਕੇ ਨੂੰ ਨਸ਼ੇ ਤੋਂ ਰਹਿਤ ਕੀਤਾ ਜਾਵੇ ਤੇ ਹਰ ਇੱਕ ਨੌਜਵਾਨ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਵਾਇਆ ਜਾਵੇ। ਇਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਜਿਹੜੇ ਆ ਇਸ ਇਲਾਕੇ 'ਚ ਜਿਹੜੇ ਕੀਤੇ ਜਾਣਗੇ, ਉਹਦੇ 'ਚ ਪਿੰਡ ਲਲੋਤੇ ਦੀ ਨੌਜਵਾਨ ਸਭਾ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਜਾਊਗੀ। ਉੱਥੇ ਹੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਜਿਹੜੀ 24 ਮਈ ਨੂੰ ਕਰਤਾਰ ਸਿੰਘ ਸਰਾਭੇ, ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਪਰ ਵੱਡੀ ਕਨਵੈਨਸ਼ਨ ਕੀਤੀ ਜਾ ਰਹੀ ਹੈ, ਉਹਦੇ ਵਿੱਚ ਵੀ ਜਿਹੜੀ ਅੱਜ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਆ ਤੇ ਪਿੰਡ ਦੇ ਵੱਲੋਂ ਵੀ ਇੱਕ ਵੱਡਾ ਜੱਥਾ ਲੈ ਕੇ ਨੌਜਵਾਨਾਂ ਦਾ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਪਹੁੰਚੇਗਾ, ਜਿੱਥੇ ਪੰਜਾਬ ਭਰ ਦੇ ਨੌਜਵਾਨ ਇਕੱਠੇ ਹੋ ਰਹੇ ਆ ਨਸ਼ੇ ਤੇ ਬੇਰੁਜ਼ਗਾਰੀ ਦੇ ਵਿਰੁੱਧ, ਤਾਂ ਕਿ ਪੰਜਾਬ ਦੇ ਵਿੱਚ ਨਸ਼ਾ ਵੀ ਖਤਮ ਹੋਵੇ, ਬੇਰੁਜ਼ਗਾਰੀ ਵੀ ਖਤਮ ਹੋਵੇ ਤੇ ਸਰਕਾਰਾਂ ਨੂੰ ਇੱਕ ਗੱਲ ਤੇ ਲਿਆਇਆ ਜਾਵੇ ਵੀ ਸਰਕਾਰ ਪਾਲਿਸੀ ਲਿਆਵੇ, ਇੱਕ ਨੀਤੀ ਲਿਆਵੇ ਵੀ ਹਰ ਇੱਕ ਨੌਜਵਾਨ ਨੂੰ ਸਮੇਂ ਰਹਿੰਦੇ ਰੁਜ਼ਗਾਰ ਦਾ ਪ੍ਰਬੰਧ ਕਰੇ। ਜੇ ਰੁਜ਼ਗਾਰ ਨਹੀਂ ਦੇ ਸਕਦੀ ਤਾਂ ਬੇਰੁਜ਼ਗਾਰੀ ਭੱਤਾ ਦੇਵੇ। ਇਸੇ ਗੱਲ ਕਰਕੇ ਅੱਜ ਇੱਥੇ Meeting ਕੀਤੀ ਗਈ ਹੈ ਤੇ ਅਸੀਂ ਅੱਜ ਦੀ ਇਸ ਕਮੇਟੀ ਦੇ ਗਠਨ ਦੇ ਨਾਲ, ਇਸ ਵੀਡੀਓ ਦੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਇਹ ਸੱਦਾ ਦਿੰਦੇ ਹਾਂ, ਆਓ ਜਥੇਬੰਦ ਹੋਈਏ, ਸ਼ਹੀਦ ਆਜ਼ਮ ਭਗਤ ਸਿੰਘ ਦਾ ਰਾਹ ਅਪਣਾਈਏ ਤੇ ਪਿੰਡੋਂ ਪਿੰਡ ਨੌਜਵਾਨਾਂ ਦੇ ਕਾਫਲੇ ਇਕੱਠੇ ਕਰਕੇ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਵੱਡੇ ਸੰਘਰਸ਼ ਜਿਹੜੇ ਆ ਉਹ ਤਿਆਰ ਕਰੀਏ। ਧੰਨਵਾਦ ਜੀ।